ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਨਾਂ ਬਣਾਉਣ ਵਾਲੇ ਸਾਬਕਾ ਰਾਜ ਸਭਾ ਮੈਂਬਰ ਸੁਖਦੇਵ ਢੀਂਡਸਾ ਅਕਾਲ ਚਲਾਣਾ ਕਰ ਗਏ ਨੇ ਤੇ ਉਹਨਾਂ ਤੋਂ ਬਾਅਦ ਹੁਣ ਉਹਨਾਂ ਦੇ ਜ਼ੱਦੀ ਪਿੰਡ ਉਭਾਵਾਲ ਸੰਗਰੂਰ ਵਿਖੇ ਉਹਨਾਂ ਦਾ ਅੰਤਮ ਸੰਸਕਾਰ ਹੋਣਾ ਹੈ। ਆਪਣੇ ਹੀ ਖੇਤ ਦੇ ਵਿੱਚ ਅੰਤਮ ਸੰਸਕਾਰ ਕੀਤਾ ਜਾਵੇਗਾ, ਜਿਸ ਦੀਆਂ ਮੁਕੰਮਲ ਤਿਆਰੀਆਂ ਕਰ ਲਈਆਂ ਗਈਆਂ ਨੇ। ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇੱਕ ਦਿੱਗਜ ਆਗੂ ਲਗਾਤਾਰ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਰਹੇ ਨੇ। ਜਿੱਥੇ ਅਕਾਲੀ ਦਲ ਨੂੰ ਇੱਕ ਵੱਡਾ ਦੁੱਖ ਪਹੁੰਚਿਆ, ਉੱਥੇ ਹੀ ਸਿਆਸਤਦਾਨਾਂ ਦਾ ਕਹਿਣਾ ਹੈ ਕਿ ਵੱਡੇ ਰਾਜਨੇਤਾ ਸੁਖਦੇਵ ਸਿੰਘ ਢੀਂਡਸਾ ਦੇ ਚਲੇ ਜਾਣ ਦੇ ਨਾਲ ਸਿਆਸਤ ਨੂੰ ਇੱਕ ਵੱਡਾ ਘਾਟਾ ਪਿਆ, ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਦੁਪਹਿਰ 3 ਵਜੇ ਦੇ ਕਰੀਬ ਉਹਨਾਂ ਦੇ ਜ਼ੱਦੀ ਪਿੰਡ ਵਿਖੇ ਸੰਸਕਾਰ ਕੀਤਾ ਜਾਵੇਗਾ। ਇਸ ਦੌਰਾਨ ਪੰਜਾਬ, ਰਾਜਸਥਾਨ, ਹਰਿਆਣਾ ਤੇ ਦਿੱਲੀ ਤੋਂ ਵੱਡੇ ਆਗੂ ਪਹੁੰਚ ਰਹੇ ਨੇ।
ਔਰ ਵਸਨੀਕ ਪੰਜਾਬ ਦੇ, ਉਹ ਸਾਡੇ ਤੋਂ ਵਿਛੜ ਗਏ ਨੇ, ਤਾਂ ਮੈਂ ਔਰ ਮੇਰੀ ਬੇਟੀ ਜੈਂਦਰ, ਅਸੀਂ ਫੈਮਿਲੀ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਆਏ ਹਾਂ, ਆਪਣੇ ਰਿਸਪੈਕਟਸ ਪੇ ਕਰਨ ਆਏ ਹਾਂ ਉਹਨਾਂ ਨੂੰ, ਉਹਨਾਂ ਦੇ ਸੰਸਕਾਰ ਤੋਂ ਪਹਿਲੇ। ਹਾਂਜੀ।
ਮੈਮ, ਕਾਫੀ ਲੰਮਾ ਉਹਨਾਂ ਦਾ ਰਾਜਨੀਤਿਕ ਸਫ਼ਰ ਰਿਹਾ, ਸਕੂਲ ਤੋਂ ਲੈ ਕੇ, ਕਹਿ ਸਕਦੇ ਹਾਂ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰ ਦੇ ਵਿੱਚ ਜਦੋਂ ਬੀਜੇਪੀ ਸਰਕਾਰ ਹੁੰਦੀ ਸੀ, ਉਦੋਂ ਵੀ ਉਹ ਮੰਤਰੀ ਰਹੇ। ਤਾਂ ਕਿਵੇਂ ਇਸ ਇੱਕ ਵੱਡੇ ਸਿਆਸਤਦਾਨ ਦਾ ਜਾਣਾ ਕਿੰਨਾ ਕੁ ਸਿਆਸਤ ਦੇ ਲਈ ਜਿਹੜਾ ਔਖਾ?
ਦੇਖੋ, ਇਸ ਦਿਨ ਨੂੰ ਕੋਈ ਰੋਕ ਨਹੀਂ ਸਕਦਾ, ਸਾਰਿਆਂ ਹੀ ਨੇ ਜਾਣਾ ਇੱਕ ਦਿਨ। ਪਰ ਜਦ ਕੋਈ ਵਿਅਕਤੀ ਜਾਏ, ਆਪਣੇ ਪਰਿਵਾਰ ਲਈ ਤਾਂ ਘਾਟਾ ਹੁੰਦਾ ਹੈ, ਪਰ ਜਦ ਇੱਕ ਵਿਅਕਤੀ ਜਿਹਨੇ ਸਿਆਸਤ ਦੇ ਵਿੱਚ ਆਪਣੇ ਸਾਰਿਆਂ ਲਈ ਸੋਸ਼ਲ ਵਰਕ ਦੇ ਵਿੱਚ ਕੰਮ ਕੀਤਾ ਹੋਵੇ, ਉਹਦਾ ਜਾਣਾ ਫਿਰ ਜਰਾ ਜ਼ਿਆਦਾ ਲੱਗਦਾ ਹੈ। ਔਰ ਮੇਰੇ ਖਿਆਲ 'ਚ ਇਹ ਘਾਟਾ ਜ਼ਰੂਰ ਪਊਗਾ, ਪਰ ਅੱਗੇ ਇਹਨਾਂ ਦੇ ਸੁਪੁੱਤਰ ਪਰਮਿੰਦਰ ਜੀ ਵਧੀਆ ਕੰਮ ਕਰ ਰਹੇ ਨੇ ਔਰ ਮੇਰੇ ਖਿਆਲ 'ਚ ਇਹਨਾਂ ਦੀ ਜਿਹੜੀ ਹੈਗੀ ਹੈ ਲੈਗੇਸੀ, ਉਹ ਅੱਗੇ ਲੈ ਕੇ ਜਾਣਗੇ।
ਮੈਮ, ਕਦੇ ਸੰਪਰਕ ਹੋਇਆ, ਕਦੇ ਮਿਲੇ ਤੁਸੀਂ, ਕੋਈ ਯਾਦ?
ਹਾਂਜੀ, ਕਈ ਵਾਰੀ ਮਿਲੀ ਹੈ। ਸਭ ਤੋਂ ਪਹਿਲੇ ਜਦ ਮੈਂ ਵੀ ਪਹਿਲੀ ਵਾਰੀ ਐਮਪੀ ਬਣੀ ਸੀ, ABC, ਉਦੋਂ ਬਹੁਤ ਵਧੀਆ ਸਿਆਸਤ ਚੱਲਦੀ ਸੀ। ਸਾਡਾ ਇੱਕ ਪੰਜਾਬ ਐਮਪੀਜ਼ ਦਾ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਅਸੀਂ ਗਰੁੱਪ ਬਣਾਇਆ ਹੋਇਆ ਸੀ ਔਰ ਹਫਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਕ ਦੂਜੇ ਦੇ ਘਰ ਅਸੀਂ ਖਾਣਾ ਖਾਂਦੇ ਸੀ। ਸੋ ਇੱਕ ਭਾਈਚਾਰਕ ਨਾਤੇ ਦੇ ਉੱਤੇ ਪੰਜਾਬ ਦੇ ਅਸੀਂ ਸਾਰੇ ਮਸਲੇ ਪਾਰਲੀਮੈਂਟ ਤੇ ਚੱਕਦੇ ਸੀ ਔਰ ਇਹਨੂੰ ਸਾਨੂੰ ਲੀਡ ਕਰਦੇ ਸੀ ਢੀਂਡਸਾ ਸਾਹਿਬ। ਸੋ ਇਹ ਬਹੁਤ ਅੱਛੀ ਯਾਦ ਹੈ, ਬਹੁਤ ਅੱਛੇ ਦੱਸ ਕੇ ਗਏ ਸੀ। ਹਾਂਜੀ।
ਰੀਸੈਂਟਲੀ ਕੋਈ ਹੋਈ ਸੀਗੀ ਜਦੋਂ ਬਿਮਾਰ ਸੀ?
ਚਲੋ। ਹਾਂਜੀ।
ਕੋਈ ਰੀਸੈਂਟਲੀ ਤੁਹਾਡੇ
ਨਹੀਂ, ਆਖਰੀ ਮੁਲਾਕਾਤ ਮੇਰੀ 1.5 ਸਾਲ ਪਹਿਲੇ ਮੇਰੇ ਖਿਆਲ 'ਚ ਇਹ ਜਦ ਇੱਕ ਸਾਡੇ ਹੈਗੇ ਨੇ ਕੈਂਥ ਸਾਹਿਬ, ਉਹਨਾਂ ਨੇ ਆਪਣੇ ਸਮਾਜ ਦਾ ਪ੍ਰੋਗਰਾਮ ਰੱਖਿਆ ਸੀ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਆਏ ਸੀ। ਉੱਥੋਂ ਮੈਂ ਆਖਰੀ ਮਿਲੀ ਹਾਂ ਇਹਨਾਂ ਨੂੰ। ਹਾਂਜੀ, thank you.